ਤਕਰੀਬਨ ਇਹ ਸਾਰਾ ਸਕੂਲ ਜਿਹੜਾ ਹੈ 6-6, 7-7 ਫੁੱਟ ਇੱਥੇ ਪਾਣੀ ਸੀ, ਪਰ ਉਹਦੇ ਵਿੱਚ ਕੀ ਹੋਇਆ ਕਿ ਅਸੀਂ ਜਿਹੜਾ ਹੈ ਜਿਹੜਾ ਸਾਡਾ ਐਸੈਂਸ਼ੀਅਲ ਰਿਕਾਰਡ ਸੀ, ਕਾਫੀ ਹੱਦ ਤੱਕ ਅਸੀਂ ਉਹਨੂੰ ਸੰਭਾਲਣ ਦੇ ਵਿੱਚ ਸਫਲ ਹੋ ਗਏ। ਲੇਕਿਨ ਇਸ ਵਾਰ ਫੇਰ ਸਰਕਾਰ ਵੱਲੋਂ ਜਿਸ ਤਰ੍ਹਾਂ ਯੈਲੋ ਜਿਹੜਾ ਹੈਗਾ ਅਲਰਟ ਜਾਰੀ ਕੀਤਾ ਹੋਇਆ ਹੈ, ਸੋ ਅਸੀਂ ਉਸ ਦੀ ਪਹਿਲਾਂ ਹੀ ਐਡਵਾਂਸ ਦੇ ਵਿੱਚ ਤਿਆਰੀ ਕੀਤੀ ਹੋਈ ਹੈ। ਅਸੀਂ ਜਿਹੜਾ ਕਿ ਈਵਨ ਕਿ ਪਾਣੀ ਚੱਲ ਰਿਹਾ ਸੀ, ਉਹਨਾਂ ਨੇ ਆਪਣੀ ਜਾਨ ਜਿਹੜੀ ਹੈ ਜੋਖਮ 'ਚ ਪਾ ਕੇ ਉਹ ਸਕੂਲ 'ਚ ਐਂਟਰ ਹੋਏ ਤੇ ਅਸੀਂ ਕਾਫੀ ਜਿਹੜਾ ਹੈ ਆਪਣਾ ਜਿਹੜਾ ਸਾਡਾ ਜ਼ਰੂਰੀ ਸੀ ਡਾਕੂਮੈਂਟੇਸ਼ਨ, ਉਹ ਅਸੀਂ ਉਹਨੂੰ ਬਚਾਉਣ ਵਿੱਚ ਕਾਮਯਾਬ ਰਹੇ ਜੀ। ਕਲੋਨੀਆਂ ਵੀ ਨਹੀਂ ਸੀ, ਪਾਣੀ ਜਿਹੜਾ ਈਜ਼ੀਲੀ ਨਿਕਲ ਜਾਂਦਾ ਸੀ। ਹੁਣ ਉੱਥੇ ਬਲੌਕੇਜ ਹੋਣ ਕਰਕੇ ਇੱਥੇ ਜਿਹੜਾ ਜਦੋਂ ਵੀ ਪਾਣੀ ਪਿੱਛੇ ਤੋਂ ਆਉਂਦਾ ਹੈ ਤਾਂ ਇੱਥੇ ਉਹ ਸਟੇ ਕਰਦਾ ਹੈ। ਸੋ ਇਹ ਨਸ਼ਿਆਂ ਦਾ ਕਿਆ ਨੁਕਸਾਨ ਹੋ ਸਕਦਾ ਹੈ, ਉਹਨਾਂ ਬਾਰੇ ਦੱਸਿਆ ਜਾਂਦਾ ਤਾਂ ਕਿ ਉਹ ਜਿਹੜੇ ਹੈਗੇ ਨੇ ਬਚ ਸਕਣ।
ਜਿਵੇਂ ਬੱਚਿਆਂ ਦੀਆਂ ਰੈਲੀਜ਼ ਕੱਢਣੀਆਂ, ਸਲੋਗਨ ਇਹਨਾਂ ਤੋਂ ਕਰਵਾਉਂਦੇ ਹਾਂ, ਕੋਈ ਨਾਟਕ ਹੈ, ਨੁੱਕੜ ਨਾਟਕ, ਉਹ ਅਸੀਂ ਕਰਦੇ ਹਾਂ। ਤਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਉਪਰਾਲੇ ਅਸੀਂ ਆਪਣੇ ਵੱਲੋਂ ਕਰਦੇ ਰਹਿੰਦੇ ਹਾਂ ਕਿ ਬੱਚੇ ਇਹਨਾਂ ਵੱਲ ਨਾ ਜਾਣ, ਨਸ਼ਿਆਂ ਵੱਲ, ਕਿ ਬੱਚੇ ਕਿਹੜੀ ਚੀਜ਼ ਵੱਲ ਜ਼ਿਆਦਾ ਅਟਰੈਕਟ ਹੋ ਰਹੇ ਨੇ। ਫਿਰ ਅਸੀਂ ਬਾਹਰ ਜਾ ਕੇ ਸਰ ਦੇ ਨਾਲ ਉਹਨਾਂ ਨੂੰ ਵੀ ਰੋਕੀਦਾ ਜੀ, ਇਹ ਚੀਜ਼ ਤੁਸੀਂ ਨਹੀਂ ਰੱਖਣੀ। ਸਟਿੰਗ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਟਿੰਗ ਸਾਡੇ ਨੇੜੇ ਤੇੜੇ ਕਿਤੇ ਨਾ ਵਿਕੇ।
ਅਸੀਂ ਆਪਣੇ ਬੱਚਿਆਂ ਦਾ ਬੈਗ ਵੀ ਚੈੱਕ ਕਰਦੇ ਹਾਂ, ਉਹਨਾਂ ਦੀ ਚੈੱਕਅਪ, ਮਤਲਬ ਚੈਕਿੰਗ ਤੇ ਵੀ ਧਿਆਨ ਦਿੰਦੇ ਆ ਕਿ ਖੇਡਾਂ ਦੇ ਵਿੱਚ ਸਾਡੇ ਸਕੂਲ ਦੇ ਬੱਚੇ ਕਾਫੀ ਪਾਰਟਿਸਿਪੇਟ ਕਰਦੇ ਆ। ਜਦੋਂ ਸਾਡੇ ਅਮਨ ਮੈਡਮ ਹੈਗੇ ਆ, ਉਹ ਬੱਚਿਆਂ ਨੂੰ ਜਿਹੜੀ ਵੀ ਐਕਟੀਵਿਟੀ ਹੁੰਦੀ ਹੈ, ਜਿਹੜੀ ਵੀ ਖੇਡ ਹੁੰਦੀ ਹੈ, ਉਹਦੇ ਵਿੱਚ ਪਾਰਟਿਸਿਪੇਟ ਕਰਵਾਉਂਦੇ ਹੈਗੇ।
ਜੇ ਬੱਚੇ ਖੇਡਾਂ 'ਚ ਆਪਣਾ ਧਿਆਨ ਦੇਣਗੇ, ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਦੋਨੋਂ ਚੀਜ਼ਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ। ਕਿਉਂਕਿ ਸਾਡੇ ਰੈਸਲਿੰਗ ਦੇ 8 ਬੱਚੇ ਗੋਲਡ ਮੈਡਲ ਨੇ ਹੈਗੇ, ਕਬੱਡੀ ਦੀ ਸਾਡੀ ਟੀਮ ਫਸਟ ਹੈਗੀ ਹੈ।
ਮਤਲਬ ਅਸੀਂ ਪਾਪਾ ਨੂੰ ਦੱਸਣਾ ਵੀ ਨਸ਼ਾ ਨਹੀਂ ਕਰਨਾ, ਵੀ ਨਸ਼ਾ ਬਹੁਤ ਖਰਾਬ ਹੈ, ਵੀ ਸਾਡੇ ਮਤਲਬ ਖਰਾਬ ਕਰਦਾ ਹੈ, ਸਿਹਤ ਨੂੰ ਹਾਨੀਕਾਰਕ ਬਣਾਉਂਦਾ ਹੈ।
ਬੜੇ ਬੱਚਿਆਂ ਨੂੰ ਦੁਕਾਨ 'ਤੇ ਨਹੀਂ ਜਾਣ ਦਿੰਦੇ ਬਾਹਰ, ਸਿਕਿਉਰਿਟੀ ਗਾਰਡ ਵੀ ਮਨਾ ਕਰਦੇ ਆ ਬਾਹਰ ਜਾਣ ਤੋਂ, ਚੀਜ਼ ਖਾਣ ਨਹੀਂ ਜਾਣ ਦਿੰਦੇ ਬਾਹਰ, ਅੰਦਰ ਆਉਂਦੇ ਆ ਚੀਜ਼ ਲੈਣ ਵੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਜਿਵੇਂ ਸਭ ਨੂੰ ਪਤਾ ਹੀ ਹੈ ਕਿ ਮੌਸਮ ਵਿਭਾਗ ਨੇ ਯੈਲੋ ਅਲਰਟ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ, ਕਈ ਸਟੇਟਾਂ ਦੇ ਵਿੱਚ ਕਾਫੀ ਭਾਰੀ ਮੀਂਹ ਪਵੇਗਾ। ਪਰ ਤੁਹਾਨੂੰ ਦੱਸ ਦਈਏ ਕਿ ਹਲਕਾ ਰਾਜਪੁਰੇ ਦੇ ਵਿੱਚ ਖੜੇ ਹੋਏ ਆ, ਜਿੱਥੇ 2023 ਦੇ ਵਿੱਚ ਫਲੱਡ ਆਏ ਸੀ। ਉਸ ਸਮੇਂ ਸਕੂਲਾਂ ਦੇ ਵਿੱਚ ਕਾਫੀ ਦਸਤਾਵੇਜ਼ ਜਿਹੜੇ ਨੇ ਉਹ ਭਿੱਜ ਗਏ ਸੀ, ਖਰਾਬ ਹੋ ਗਏ ਸੀ। ਇਸ ਸਮੇਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜਾਂਸਲਾ ਦੇ ਵਿੱਚ ਖੜੇ ਹੋਏ ਆ। ਸੋ ਸਾਡੇ ਨਾਲ ਟੀਚਰ ਖੜੇ ਨੇ, ਪ੍ਰਿੰਸੀਪਲ ਮੈਮ ਖੜੇ ਨੇ, ਬੱਚੇ ਖੜੇ ਹੋਏ ਨੇ ਕਿ ਕਿੱਦਾਂ ਦੀ ਤਿਆਰੀ ਕੀਤੀ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਯੈਲੋ ਅਲਰਟ ਕੀਤਾ ਗਿਆ ਕਿ ਕਈ ਥਾਵਾਂ ਤੇ ਯਾਨੀ ਪਾਣੀ ਵੀ ਆ ਚੁੱਕਿਆ ਸੀ, ਉਸ ਨੂੰ ਲੈ ਕੇ। ਤੇ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਵੀ ਚਲਾਈ ਹੋਈ ਹੈ ਨਸ਼ੇ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ, ਹਰ ਸਕੂਲਾਂ ਦੇ ਵਿੱਚ ਕਿੱਦਾਂ ਬੱਚਿਆਂ ਨੂੰ ਸਿਖਾਇਆ ਜਾਂਦਾ ਨਸ਼ੇ ਨੂੰ ਲੈ ਕੇ। ਸਵਾਗਤ ਹੈ ਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਸਰ?
ਹਾਂਜੀ, ਬਹੁਤ ਵਧੀਆ।
ਸਰ, ਕਿੱਦਾਂ ਦੀ ਤਿਆਰੀ ਕੀਤੀ ਗਈ ਹੈ, ਕਿਉਂਕਿ ਜਿਸ ਤਰ੍ਹਾਂ 2023 ਦੇ ਵਿੱਚ ਯਾਨੀ ਪਾਣੀ ਆਇਆ ਸੀ ਇਸ ਇਲਾਕੇ ਦੇ ਵਿੱਚ, ਕਾਫੀ 6-6 ਫੁੱਟ ਪਾਣੀ ਸੀ, ਕਾਫੀ ਕਹਿੰਦੇ ਸਕੂਲਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਸੀ। ਉਸ ਸਮੇਂ ਦਾ ਮਾਹੌਲ ਦੱਸ ਦਿਓ, ਬਾਕੀ ਅੱਗੇ ਦੇਖਦੇ ਹਾਂ।
ਹਾਂਜੀ ਹਾਂ, ਇਸ ਤਰ੍ਹਾਂ ਹੈ ਜੀ, 2023 ਦੇ ਵਿੱਚ ਜਿਹੜਾ ਹੈ ਬਰਸਾਤ ਬਹੁਤ ਹੋਈ, ਉਹਦੇ ਨਾਲ ਜਿਹੜਾ ਹੈ ਬਹੁਤ ਇਸ ਸਕੂਲ ਦੇ ਵਿੱਚ ਜਿਹੜਾ ਹੈ ਹੜ੍ਹ ਦਾ ਪਾਣੀ ਵੜਿਆ, ਕਿਉਂਕਿ ਇਹ ਨੀਵਾਂ ਹੋਣ ਕਰਕੇ ਉਹਦਾ ਜਿਹੜਾ ਹੈ ਇਸ ਤੇ ਮਾਰ ਪਈ।
ਤਕਰੀਬਨ ਇਹ ਸਾਰਾ ਸਕੂਲ ਜਿਹੜਾ ਹੈ 6-6 7-7 ਫੁੱਟ ਇੱਥੇ ਪਾਣੀ ਸੀ, ਪਰ ਉਹਦੇ ਵਿੱਚ ਕੀ ਹੋਇਆ ਕਿ ਅਸੀਂ ਜਿਹੜਾ ਹੈ ਜਿਹੜਾ ਸਾਡਾ ਐਸੈਂਸ਼ੀਅਲ ਰਿਕਾਰਡ ਸੀ, ਕਾਫੀ ਹੱਦ ਤੱਕ ਅਸੀਂ ਉਹਨੂੰ ਸੰਭਾਲਣ ਦੇ ਵਿੱਚ ਸਫਲ ਹੋ ਗਏ, ਲੇਕਿਨ ਜਿਹੜਾ ਫਰਨੀਚਰ ਵਗੈਰਾ ਹੈ, ਉਸ ਦਾ ਸਾਨੂੰ ਜਿਹੜਾ ਹੈਗਾ ਬਹੁਤ ਨੁਕਸਾਨ, ਇਲੈਕਟ੍ਰੋਨਿਕ ਸਮਾਨ ਦਾ ਬਹੁਤ ਜਿਹੜਾ ਹੈਗਾ ਸਮਾਨ ਤਕਰੀਬਨ ਤਕਰੀਬਨ ਆਊਟ ਆਫ ਆਰਡਰ ਹੀ ਹੋ ਗਿਆ। ਤੇ ਪਰ ਉਸ ਨੂੰ ਦੇਖਦੇ ਹੋਏ ਹੁਣ ਅਸੀਂ ਇਸ ਵਾਰ ਫੇਰ ਸਰਕਾਰ ਵੱਲੋਂ ਜਿਸ ਤਰ੍ਹਾਂ ਯੈਲੋ ਜਿਹੜਾ ਹੈਗਾ ਅਲਰਟ ਜਾਰੀ ਕੀਤਾ ਹੋਇਆ ਹੈ, ਸੋ ਅਸੀਂ ਉਸ ਦੀ ਪਹਿਲਾਂ ਹੀ ਐਡਵਾਂਸ ਦੇ ਵਿੱਚ ਤਿਆਰੀ ਕੀਤੀ ਹੋਈ ਹੈ। ਅਸੀਂ ਜਿਹੜਾ ਰਿਕਾਰਡ ਹੈਗਾ ਉਹ ਅਸੀਂ ਆਪਣੀ ਕਸਟਡੀ ਦੇ ਵਿੱਚ ਲਿੱਤਾ ਹੋਇਆ ਹੈ ਤੇ ਬੱਚਿਆਂ ਨੂੰ ਵੀ ਅਸੀਂ ਅਲਰਟ ਕੀਤਾ ਹੋਇਆ, ਉਹਨਾਂ ਨੂੰ ਸਮੇਂ-ਸਮੇਂ ਤੇ ਜਿਹੜਾ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਤੇ ਉਸ ਤੋਂ ਪਹਿਲਾਂ ਹੀ ਅਸੀਂ ਜਿਹੜਾ ਹੈ ਸਾਰੇ ਐਕਸ਼ਨ ਲੈ ਲਵਾਂਗੇ ਡਿਪਾਰਟਮੈਂਟ ਦੀ ਮਦਦ ਨਾਲ ਤੇ ਤਾਂ ਕਿ ਜਿਹੜਾ ਹੈ ਕੋਈ ਵੀ ਨੁਕਸਾਨ ਨਾ ਹੋ ਸਕੇ।
ਅੱਛਾ, ਜਿਸ ਤਰ੍ਹਾਂ ਪਹਿਲਾਂ ਪਾਣੀ ਆਇਆ ਸੀ, ਉਸ ਸਮੇਂ ਤੁਹਾਨੂੰ ਕਦ ਪਤਾ ਲੱਗਿਆ? ਕਿਉਂਕਿ ਪਾਣੀ ਜਿਸ ਟਾਈਮ ਛੁੱਟੀ ਸੀ ਮੇਰੇ ਖਿਆਲ ਦੇ ਉਸ ਸਮੇਂ।
ਛੁੱਟੀ, ਹਾਂ, ਉਸ ਟਾਈਮ ਛੁੱਟੀ ਸੀ ਜੀ, ਉਸ ਟਾਈਮ ਜੂਨ ਦੀਆਂ ਛੁੱਟੀਆਂ ਸੀ ਤੇ ਉਹਦੇ ਵਿੱਚ ਜਿਹੜਾ ਹੈਗਾ ਪਾਣੀ ਆਇਆ ਤੇ ਜਦੋਂ ਸਾਨੂੰ ਪਾਣੀ ਆਇਆ ਤਾਂ ਸਾਨੂੰ ਪਿੰਡ ਵੱਲੋਂ ਇਨਫੋਰਮੇਸ਼ਨ ਮਿਲ ਗਈ ਤੇ ਮੇਰੇ ਜਿਹੜੇ ਹੈ ਸਹਾਇਕ ਹੈ, ਉਹ ਰਾਜਪੁਰੇ ਰਹਿੰਦੇ ਨੇ, ਉਹਨਾਂ ਨੇ ਗੱਡੀ ਲੈ ਕੇ, ਈਵਨ ਕਿ ਪਾਣੀ ਚੱਲ ਰਿਹਾ ਸੀ, ਉਹਨਾਂ ਨੇ ਆਪਣੀ ਜਾਨ ਜਿਹੜੀ ਹੈ ਜੋਖਮ 'ਚ ਪਾ ਕੇ ਉਹ ਸਕੂਲ 'ਚ ਐਂਟਰ ਹੋਏ ਤੇ ਅਸੀਂ ਕਾਫੀ ਜਿਹੜਾ ਹੈ ਆਪਣਾ ਜਿਹੜਾ ਸਾਡਾ ਜ਼ਰੂਰੀ ਸੀ ਡਾਕੂਮੈਂਟੇਸ਼ਨ, ਉਹ ਅਸੀਂ ਉਹਨੂੰ ਬਚਾਉਣ ਵਿੱਚ ਕਾਮਯਾਬ ਰਹੇ ਜੀ।
ਅੱਛਾ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਜਿਹੜਾ ਇਹ ਸਕੂਲ ਹੈ, ਹਾਲਾਂਕਿ ਟੋਬੇ ਦੇ ਵਿੱਚ ਬਣਿਆ ਹੋਇਆ, ਕਿ ਇੱਕ ਟੋਬਾ ਸੀ ਇੱਥੇ ਪਹਿਲਾਂ ਕਾਫੀ, ਜਿਸ ਤਰ੍ਹਾਂ ਪਾਣੀ ਆਉਂਦਾ ਹੈ, ਪਿੱਛੋਂ ਪਾਣੀ ਆਉਂਦਾ, ਜ਼ਿਆਦਾ ਮਾਰ ਇੱਥੇ ਹੀ ਪੈਂਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਹੈਗੇ ਹੋ ਸਕੂਲ ਦੇ ਵਿੱਚ, ਤੇ ਜਿਸ ਤਰ੍ਹਾਂ ਹੁਣ ਚਿਤਕਾਰਾ ਯੂਨੀਵਰਸਿਟੀ ਬਣ ਚੁੱਕੀ ਹੈ, ਕਿਉਂਕਿ ਪਹਿਲਾਂ ਪਾਣੀ ਦਾ ਵਹਾਅ ਉਹ ਜਿਹੜਾ ਵਹਾਅ ਸੀ ਉਧਰ ਨੂੰ ਚਲਿਆ ਜਾਂਦਾ ਸੀ, ਹੁਣ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਦੇਖੋ, 7-8 ਸਾਲ ਤੋਂ ਮੈਂ ਇੱਥੇ ਹਾਂ। ਪਹਿਲਾਂ ਜਿਹੜਾ ਪਾਣੀ ਦਾ ਬਹੁਤ ਅੱਗੇ ਯੂਨੀਵਰਸਿਟੀ ਨਹੀਂ ਸੀ, ਉਸ ਤੇ ਅੱਗੇ ਕਲੋਨੀਆਂ ਵੀ ਨਹੀਂ ਸੀ, ਪਾਣੀ ਜਿਹੜਾ ਈਜ਼ੀਲੀ ਨਿਕਲ ਜਾਂਦਾ ਸੀ। ਹੁਣ ਉੱਥੇ ਬਲੌਕੇਜ ਹੋਣ ਕਰਕੇ ਇੱਥੇ ਜਿਹੜਾ ਜਦੋਂ ਵੀ ਪਾਣੀ ਪਿੱਛੇ ਤੋਂ ਆਉਂਦਾ ਹੈ ਤਾਂ ਇੱਥੇ ਉਹ ਸਟੇ ਕਰਦਾ ਹੈ। ਸਟੇ ਹੋਣ ਕਰਕੇ ਜਿਹੜਾ ਸਕੂਲ ਹੈ ਉਹ ਡਿਪ ਹੁੰਦਾ, ਕਿਉਂਕਿ ਟੋਬੇ 'ਚ ਬਣਿਆ ਹੋਇਆ ਹੈ। ਤੇ ਅਸੀਂ ਉਸ ਤਜਰਬੇ ਤੋਂ ਅਸੀਂ ਇਹ ਸਿੱਖਿਆ ਕਿ ਅਸੀਂ ਹਰ ਵਕਤ ਹੀ ਜਿਹੜਾ ਹੈ ਵਿਜੀਲੈਂਟ ਰਵਾਂਗੇ ਔਰ ਸਰਕਾਰ ਵੱਲੋਂ ਵੀ ਸਾਨੂੰ ਹਦਾਇਤਾਂ ਨੇ ਕਿ ਤੁਸੀਂ ਜਿਹੜਾ ਹੈ ਅਲਰਟ ਰਹੋ, ਜਦੋਂ ਵੀ ਇਸ ਤਰ੍ਹਾਂ ਦਾ ਕੋਈ ਤੁਹਾਡੇ ਤੇ ਆਉਂਦਾ ਹੈ, ਤੁਸੀਂ ਉਸੇ ਟਾਈਮ ਐਕਸ਼ਨ ਲੈ ਕੇ ਸਾਨੂੰ ਦੱਸੋ ਤਾਂ ਕਿ ਅਸੀਂ ਜਿਹੜਾ ਬੱਚਿਆਂ ਦਾ ਤੇ ਆਪਣੇ ਸਮਾਨ ਦਾ ਉਹਨੂੰ ਸੇਫ ਕਰ ਸਕੀਏ ਜੀ।
ਗੱਲ ਸਹੀ ਹੈ ਜੀ, ਬਹੁਤ ਵਧੀਆ ਤੁਸੀਂ ਗੱਲ ਕਰ ਰਹੇ। ਜਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਕੰਮ ਵੀ ਕਰ ਰਹੀ ਹੈ ਲਗਾਤਾਰ, ਜਿਹੜੇ ਨਸ਼ਾ ਕਰਨ ਵਾਲੇ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਸਕੂਲ ਦੇ ਵਿੱਚ ਕੀ ਕੀ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ ਨਸ਼ੇ ਨੂੰ ਲੈ ਕੇ?
ਹਾਂਜੀ, ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਸਾਡੇ ਬੱਚੇ ਹੀ ਜਿਹੜਾ ਹੈ ਸਟਾਰਟਿੰਗ ਪੁਆਇੰਟ ਹੈ। ਜੇ ਅਸੀਂ ਉਹਨਾਂ ਨੂੰ ਸਾਂਭਾਂਗੇ ਤੇ ਸਾਡਾ ਜਿਹੜਾ ਪੰਜਾਬ ਹੈ ਸੰਭਲ ਜਾਏਗਾ। ਸਾਡੀ ਮੇਨ ਜ਼ਿੰਮੇਵਾਰੀ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਇਸ ਚੀਜ਼ ਤੋਂ ਦੂਰ ਰੱਖੀਏ।
ਉਹਦੇ ਵਿੱਚ ਇਹ ਪੂਰਾ ਮਹੀਨਾ ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਜਾ ਰਿਹਾ। ਉਸ ਦੀ ਹਰ ਹਫਤੇ ਐਕਟੀਵਿਟੀਆਂ ਹੈਗੀਆਂ ਨੇ ਤੇ ਅਸੀਂ ਉਹਨਾਂ ਐਕਟੀਵਿਟੀਜ਼ ਰਾਹੀਂ ਬੱਚਿਆਂ ਨੂੰ ਸਿਖਾ ਰਹੇ ਹਾਂ। ਬੱਚੇ ਜਿਹੜੇ ਹੈ ਉਹਦਾ ਮੈਸੇਜ ਜਗ੍ਹਾ ਜਗ੍ਹਾ ਤੇ ਦੱਸ ਰਹੇ, ਆਪਣੇ ਪੇਰੈਂਟਸ ਨੂੰ ਦੱਸ ਰਹੇ ਆ ਕਿ ਨਸ਼ਿਆਂ ਦਾ ਜਿਹੜਾ ਪ੍ਰਭਾਵ ਹੈ ਉਹ ਉਹਨਾਂ ਤੇ ਹੋ ਰਿਹਾ ਹੈ ਤੇ ਉਹਨਾਂ ਦੀ ਪੜ੍ਹਾਈ ਨਾ ਇਫੈਕਟ ਹੋਵੇ, ਪੇਰੈਂਟਸ ਜਿਹੜੇ ਹੈਗੇ ਨੇ ਉਹ ਜਾਗਰੂਕ ਹੋਣ, ਨਵੇਂ ਬੱਚੇ ਜਿਹੜੇ ਹੈਗੇ ਨੇ ਉਹਨਾਂ ਨੂੰ ਨਸ਼ਿਆਂ ਦਾ ਕਿਆ ਨੁਕਸਾਨ ਹੋ ਸਕਦਾ ਹੈ ਉਹਨਾਂ ਬਾਰੇ ਦੱਸਿਆ ਜਾਂਦਾ ਤਾਂ ਕਿ ਉਹ ਜਿਹੜੇ ਹੈਗੇ ਨੇ ਬਚ ਸਕਣ।
ਜਾਂਦੇ ਜਾਂਦੇ ਆਪਣਾ ਨਾਮ ਵੀ ਦੱਸ ਦਿਓ। ਸੌਰੀ, ਮੈਂ ਤੁਹਾਡਾ ਨਾਮ ਜ਼ਿਕਰ ਨਹੀਂ ਕੀਤਾ।
ਮੈਂ ਸੰਦੀਪ ਕੁਮਾਰ ਜੀ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜਾਂਸਲਾ।
ਮੈਂ ਅਗਲਾ ਸਵਾਲ ਬਾਅਦ ਚ ਤੁਹਾਡੇ ਤੋਂ ਲੈਣਾ ਮੈਮ, ਪਹਿਲਾਂ ਤੁਹਾਡੇ ਤੋਂ ਲੈਣਾ। ਕੀ ਨਾਂ ਹੈ ਤੁਹਾਡਾ ਜੀ?
ਮੈਂ ਰਮਿੰਦਰ ਕੌਰ।
ਰਵਿੰਦਰ ਕੌਰ ਜੀ। ਮੈਮ, ਕੁੜੀਆਂ ਨੂੰ ਕਿਸ ਤਰ੍ਹਾਂ ਦਾ ਸਿਖਾਇਆ ਜਾਂਦਾ ਸਕੂਲ ਦੇ ਵਿੱਚ, ਜਿੱਦਾਂ ਨਸ਼ੇ ਦਾ ਇੱਕ ਮੁਹਿੰਮ ਚਲਾਇਆ ਗਿਆ ਸਰਕਾਰ ਵੱਲੋਂ, ਤੁਹਾਡੇ ਵੱਲੋਂ ਕਿੱਦਾਂ ਦੇ ਉਪਰਾਲੇ ਕੀਤੇ ਗਏ ਨੇ?
ਸਾਨੂੰ ਹਰ ਹਫਤੇ ਉਹਨਾਂ ਦੀ ਐਕਟੀਵਿਟੀਜ਼ ਆਉਂਦੀਆਂ ਨੇ ਸਰਕਾਰ ਵੱਲੋਂ ਔਰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਐਕਟੀਵਿਟੀਜ਼ ਪੂਰੀ ਕਰਦੇ ਹਾਂ। ਜਿਵੇਂ ਬੱਚਿਆਂ ਦੀਆਂ ਰੈਲੀਜ਼ ਕੱਢਣੀਆਂ, ਸਲੋਗਨ ਇਹਨਾਂ ਤੋਂ ਕਰਵਾਉਂਦੇ ਹਾਂ, ਕੋਈ ਨਾਟਕ ਹੈ ਨੁੱਕੜ ਨਾਟਕ ਉਹ ਅਸੀਂ ਕਰਦੇ ਹਾਂ। ਤਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਉਪਰਾਲੇ ਅਸੀਂ ਆਪਣੇ ਵੱਲੋਂ ਕਰਦੇ ਰਹਿੰਦੇ ਹਾਂ ਕਿ ਬੱਚੇ ਇਹਨਾਂ ਵੱਲ ਨਾ ਜਾਣ, ਨਸ਼ਿਆਂ ਵੱਲ। ਬਾਕੀ ਅਸੀਂ ਦੁਕਾਨਾਂ ਤੇ ਵੀ ਜਾ ਕੇ ਥੋੜਾ ਚੈੱਕ ਰੱਖਦੇ ਹਾਂ, ਬਾਹਰ ਜਾ ਕੇ ਦੇਖਦੇ ਹਾਂ ਕਿ ਕਿਸੇ ਕੋਈ ਵੇਚਦਾ ਨਹੀਂ ਰਿਹਾ, ਇੱਕੋ ਕੂਲ ਲਿਪ ਟਾਈਪ ਕੁਛ ਨਾ ਕੁਛ ਐਸਾ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਬੱਚੇ ਕਿਹੜੀ ਚੀਜ਼ ਵੱਲ ਜ਼ਿਆਦਾ ਅਟਰੈਕਟ ਹੋ ਰਹੇ ਨੇ। ਫਿਰ ਅਸੀਂ ਬਾਹਰ ਜਾ ਕੇ ਸਰ ਦੇ ਨਾਲ ਉਹਨਾਂ ਨੂੰ ਵੀ ਰੋਕੀਦਾ, ਜੀ ਇਹ ਚੀਜ਼ ਤੁਸੀਂ ਨਹੀਂ ਰੱਖਣੀ। ਸਟਿੰਗ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਟਿੰਗ ਸਾਡੇ ਨੇੜੇ ਤੇੜੇ ਕਿਤੇ ਨਾ ਵਿਕੇ। ਉਸ ਤੋਂ ਬਾਅਦ ਕੂਲ ਲਿਪ ਹੈ, ਉਹ ਅਸੀਂ ਚਾਹੁੰਦੇ ਹਾਂ। ਬਾਕੀ ਜੋ ਸਰਕਾਰ ਜਿਵੇਂ ਭੇਜਦੀ ਰਹਿੰਦੀ ਹੈ, ਉਹ ਐਕਟੀਵਿਟੀਜ਼ ਅਸੀਂ ਕਰਵਾਉਂਦੇ ਰਹਿੰਦੇ ਹਾਂ ਬੱਚਿਆਂ ਤੋਂ ਜੀ।
ਗੱਲ ਸਹੀ ਹੈ ਜੀ। ਕੂਲਿਪ ਦੀ ਮੈਮ ਨੇ ਗੱਲ ਕੀਤੀ। ਮੈਮ, ਤੁਹਾਡੇ ਤੋਂ ਸਵਾਲ ਲੈ ਮੈਂ, ਤੁਹਾਡਾ ਨਾਂ ਕੀ ਹੈ ਜੀ?
ਰੇਨੂ ਭੁਟਾਨੀ।
ਰੇਨੂ ਪੁਡਾਨੀ ਜੀ। ਅੱਛਾ, ਕੂਲਿਪ ਦੀ ਤੁਸੀਂ ਗੱਲ ਕੀਤੀ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਨੂੰ ਜ਼ਿਆਦਾਤਰ ਦੇਖਣੇ ਦੇ ਵਿੱਚ ਇਦਾਂ ਦੇ ਕੇਸ ਆਉਂਦੇ ਨੇ ਕਿ ਬੱਚਿਆਂ ਦੇ ਵਿੱਚ ਫਿਰ ਕਿਸ ਤਰ੍ਹਾਂ ਦੱਸਿਆ ਜਾਂਦਾ, ਜਿਸ ਤਰ੍ਹਾਂ ਇਹ ਛੋਟੀ ਜਿਹੀ ਪੁੜੀ ਹੁੰਦੀ ਹੈ, ਇਸ ਨੂੰ ਲੈ
ਛੋਟੀ ਪੁੜੀ ਹੁੰਦੀ ਹੈ। ਇੱਕ ਤਾਂ ਛੋਟੀ ਪੁੜੀ ਹੋਣ ਦੇ ਕਾਰਨ ਇਹ ਸਸਤੀ ਵੀ ਬਹੁਤ ਹੈ, 20 ਰੁਪਏ ਦੀ, ਹਰ ਬੱਚਾ ਇਹਨੂੰ ਅਫੋਰਡ ਵੀ ਕਰ ਸਕਦਾ ਹੈਗਾ। ਇਸ ਕਰਕੇ ਇਸ ਤੋਂ ਸਾਨੂੰ ਥੋੜਾ ਜ਼ਿਆਦਾ ਹੁੰਦਾ ਹੈਗਾ। ਅਸੀਂ ਆਪਣੇ ਬੱਚਿਆਂ ਦਾ ਬੈਗ ਵੀ ਚੈੱਕ ਕਰਦੇ ਹਾਂ, ਉਹਨਾਂ ਦੀ ਚੈੱਕਅਪ ਮਤਲਬ ਚੈਕਿੰਗ ਤੇ ਵੀ ਧਿਆਨ ਦਿੰਦੇ ਆ ਕਿ ਬੱਚਿਆਂ ਦੀ all of sudden surprise visit ਕਰ ਦਿੰਦੇ ਹਾਂ, ਬੱਚਿਆਂ ਦੇ ਬੈਗ ਚੈੱਕ ਕਰ ਲਈਦੇ ਹੈ, ਕਲਾਸਿਸ ਦੇ ਵਿੱਚ ਜਾ ਕੇ ਉਹਨਾਂ ਦੇ ਦੇਖਦੇ ਹਾਂ ਕਿ ਬੱਚਿਆਂ ਕੋਲ ਹੈ ਤਾਂ ਨਹੀਂ ਹੈ। ਬਟ ਅਸੀਂ ਆਪਣੇ ਸਕੂਲ ਦੇ ਵਿੱਚ ਮਤਲਬ ਪਰਮਾਤਮਾ ਦੀ ਕਿਰਪਾ ਕਿ ਐਸਾ ਕੁਝ ਨਹੀਂ ਪਾਇਆ ਕਦੇ।
ਅੱਛਾ, ਖੇਡਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ? ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਬੱਚੇ ਫੋਨਾਂ ਦੇ ਵਿੱਚ ਜ਼ਿਆਦਾ, ਗੇਮਾਂ ਜ਼ਿਆਦਾ ਰਹਿ ਗਈਆਂ, ਯਾਨੀ ਫਿਜ਼ੀਕਲ ਤੌਰ ਤੇ ਯਾਨੀ ਆਪਾਂ ਕਿਸ ਤਰ੍ਹਾਂ ਦੀ ਯਾਨੀ ਉਹਨਾਂ ਨੂੰ ਦੇਖਦੇ ਹਾਂ ਕਿ ਖੇਡਾਂ ਨੂੰ ਲੈ ਕੇ ਕਿੱਦਾਂ ਦੇ ਉਪਰਾਲੇ ਕੀਤੇ ਗਏ?
ਖੇਡਾਂ ਦੇ ਵਿੱਚ ਸਾਡੇ ਸਕੂਲ ਦੇ ਬੱਚੇ ਕਾਫੀ ਪਾਰਟਿਸਿਪੇਟ ਕਰਦੇ ਆ। ਜਦੋਂ ਸਾਡੇ ਅਮਨ ਮੈਡਮ ਹੈਗੇ ਆ, ਉਹ ਬੱਚਿਆਂ ਨੂੰ ਜਿਹੜੀ ਵੀ ਐਕਟੀਵਿਟੀ ਹੁੰਦੀ ਹੈ, ਜਿਹੜੀ ਵੀ ਖੇਡ ਹੁੰਦੀ ਹੈ, ਉਹਦੇ ਵਿੱਚ ਪਾਰਟਿਸਿਪੇਟ ਕਰਵਾਉਂਦੇ ਹੈਗੇ ਔਰ ਟੱਚ ਵੁੱਡ ਕਿ ਕੋਈ ਨਾ ਕੋਈ ਪ੍ਰਾਈਜ਼ ਵੀ ਲੈ ਕੇ ਆਉਂਦੇ ਆ। ਕਦੇ ਫਸਟ, ਸੈਕਿੰਡ, ਥਰਡ ਆਉਂਦੇ ਹੀ ਰਹਿੰਦੇ ਆ। ਹੁਣ ਰੈਸਲਿੰਗ ਦੇ ਵਿੱਚ ਵੀ ਸਾਡੇ ਬੱਚੇ ਆਏ ਹੈਗੇ, ਮਤਲਬ ਜਦੋਂ ਵੀ ਜਾਂਦੇ ਆ ਤਾਂ ਕੁਛ ਨਾ ਕੁਛ ਲੈ ਕੇ ਆਉਂਦੇ ਆ। ਕਬੱਡੀ 'ਚ, ਕਬੱਡੀ ਦੇ ਵਿੱਚ, ਹਾਂ।
ਬਹੁਤ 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 ਵਧੀਆ ਜੀ। ਅੱਛਾ ਸਰ, ਤੁਹਾਡੇ ਤੋਂ ਸਵਾਲ ਲੈਵਾਂਗਾ ਕਿ ਕਿਸ ਤਰ੍ਹਾਂ ਯਾਨੀ ਖੇਡਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਯਾਨੀ ਸਕੂਲ ਦੇ ਵਿੱਚੋਂ ਕਾਫੀ ਮੈਡਲ ਵੀ ਜਿੱਤੇ ਗਏ ਨੇ।
ਬਿਲਕੁਲ ਜੀ, ਬਿਲਕੁਲ। ਦੇਖੋ, ਐਕੈਡੈਮਿਕ ਨਾਲ ਕੋ ਕਰਿਕੂਲਰ ਐਕਟੀਵਿਟੀਜ਼ ਦਾ ਮੇਨ ਹੈ ਰੋਲ। ਅਸੀਂ ਬੱਚਿਆਂ ਨੂੰ ਖੇਡਾਂ ਵੱਲ ਪ੍ਰੋਤਸਾਹਨ ਕਰਦੇ ਹਾਂ ਕਿਉਂਕਿ ਜੇ ਬੱਚੇ ਖੇਡਾਂ 'ਚ ਆਪਣਾ ਧਿਆਨ ਦੇਣਗੇ, ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਦੋਨੋਂ ਚੀਜ਼ਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ ਕਿਉਂਕਿ ਖੇਡਾਂ ਜਿਹੜੀਆਂ ਉਹ ਇੱਕ ਸਿਹਤਮੰਦ ਬੱਚਾ ਹੀ ਖੇਲ ਸਕਦਾ ਹੈ।
ਸੋ ਉਸ ਦੇ ਤਹਿਤ ਅਸੀਂ ਬੱਚੇ, ਜਿਸ ਤਰ੍ਹਾਂ ਕੁੜੀਆਂ ਨੂੰ ਅਸੀਂ ਜੂਡੋ ਕਰਾਟੇ ਦੇ ਜਿਹੜੇ ਹੈਗੀ ਟ੍ਰੇਨਿੰਗ ਦਿੰਦੇ ਆ, ਉਹ ਵੀ ਸਰਕਾਰ ਵੱਲੋਂ ਮਾਸ ਲੈਵਲ ਤੇ ਪੰਜਾਬ ਵਿੱਚ ਪ੍ਰੋਗਰਾਮ ਚਲਾਇਆ ਜਾਂਦਾ ਹੈ। ਇਸੇ ਤਰ੍ਹਾਂ ਬੱਚਿਆਂ ਦੇ ਹੁਣ ਜ਼ੋਨ ਲੈਵਲ ਦੇ ਟੂਰਨਾਮੈਂਟ ਚੱਲ ਰਹੇ ਹੈਗੇ ਨੇ। ਸਾਡੇ ਰੈਸਲਿੰਗ ਦੇ 8 ਬੱਚੇ ਗੋਲਡ ਮੈਡਲ ਨੇ ਹੈਗੇ, ਕਬੱਡੀ ਦੀ ਸਾਡੀ ਟੀਮ ਫਸਟ ਹੈਗੀ ਹੈ, ਇਸੇ ਤਰ੍ਹਾਂ ਕ੍ਰਿਕਟ ਦੇ ਵਿੱਚ ਅਸੀਂ ਸੈਕੰਡ ਹੈ। ਸੋ ਅਸੀਂ ਮੈਕਸਿਮਮ ਪਾਰਟਿਸਿਪੇਸ਼ਨ ਇੱਥੇ ਤੋਂ ਬੱਚਿਆਂ ਨੂੰ ਰਾਜਪੁਰਾ ਜਾ ਕੇ ਕਰਵਾਉਂਦੇ ਹਾਂ। ਉਸ ਤੋਂ ਬਾਅਦ ਫਿਰ ਉਹ ਡਿਸਟ੍ਰਿਕਟ ਖੇਲਣਗੇ ਤੇ ਉਸ ਤੋਂ ਬਾਅਦ ਸਟੇਟ ਖੇਲਣਗੇ। ਸੋ ਇਹ ਪਹਿਲਾ ਸਟੈਪ ਹੁੰਦਾ ਹੈ ਤੇ ਅਸੀਂ ਬੱਚਿਆਂ ਨੂੰ ਹਰ ਇੱਕ ਐਕਟੀਵਿਟੀ ਦੇ ਵਿੱਚ ਪਾਰਟਿਸਿਪੇਟ ਕਰਾਉਂਦੇ ਹਾਂ, ਚਾਹੇ ਉਹ ਕਲਾ ਉਤਸਵ ਹੈ, ਚਾਹੇ ਹੁਣ ਹੋਰ ਕਲਾ ਪ੍ਰੋਗਰਾਮ ਚੱਲ ਰਹੇ ਨੇ AEP ਦੇ, ਤਾਂ ਕਿ ਬੱਚੇ ਜਿਹੜੇ ਹੈਗੇ ਨੇ ਆਪਣਾ ਵੱਧ ਤੋਂ ਵੱਧ ਜਿਹੜਾ ਹੈ ਸਾਰੇ ਪਾਸਿਆਂ ਦੇ ਵਿੱਚ ਆਪਣਾ ਦਿਖਾ ਸਕਣ, ਰੁਝਾਨ ਦਿਖਾ ਸਕਣ।
ਸੋ thank you sir, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਬੱਚਿਆਂ ਨਾਲ ਵੀ ਗੱਲਬਾਤ ਕਰਦਾ। ਬੇਟਾ, ਤੁਹਾਡਾ ਕੀ ਨਾਂ ਹੈ?
ਚੌਹਾਨ ਕੌਰ।
ਚੌਹਾਨ ਕੌਰ, ਕਿੱਥੇ ਰਹਿੰਦੇ ਹੋ?
ਕਾਲੂ ਮਾਜਰੇ।
ਕਾਲੂ ਮਾਜਰਾ। ਅੱਛਾ, ਡੈਡੀ ਕੀ ਕਰਦੇ ਨੇ?
ਡੈਡੀ ਡਿਲੀਵਰੀ ਦਾ ਕੰਮ ਕਰ ਰਹੇ।
ਅੱਛਾ, ਕੀ ਸ਼ੌਂਕ ਨੇ ਤੁਹਾਡੇ?
ਅਸੀਂ ਪੁਲਿਸ ਆਫੀਸਰ ਬਣਨਾ ਹੈ, IPS।
Very good. ਅੱਛਾ, ਕੀ ਬਾਤ ਹੈ, ਬਹੁਤ ਵਧੀਆ। ਅੱਛਾ, ਕੀ ਸਿਖਾਇਆ ਜਾਂਦਾ ਸਕੂਲ ਦੇ ਵਿੱਚ, ਕਿੱਦਾਂ ਦੇ ਨਸ਼ੇ ਨੂੰ ਲੈ ਕੇ ਕਿੱਦਾਂ ਦੀ ਗੱਲਾਂ ਕੀਤੀਆਂ ਸਿਖਾਈਆਂ ਜਾਂਦੀਆਂ ਨੇ?
ਇਹ ਸਾਨੂੰ ਮਤਲਬ ਅਸੀਂ ਪਾਪਾ ਨੂੰ ਦੱਸਣਾ ਵੀ ਨਸ਼ਾ ਨਹੀਂ ਕਰਨਾ, ਵੀ ਨਸ਼ਾ ਬਹੁਤ ਖਰਾਬ ਹੈ, ਵੀ ਸਾਡੇ ਮਤਲਬ ਖਰਾਬ ਕਰਦਾ ਹੈ, ਸਿਹਤ ਨੂੰ ਹਾਨੀਕਾਰਕ ਬਣਾਉਂਦਾ।
ਬਹੁਤ ਵਧੀਆ। ਬੇਟਾ, ਤੁਹਾਡੇ ਕੀ ਨਾਂ ਹੈ?
ਤਾਨੀਆ।
ਤਾਨੀਆ। ਤਾਨੀਆ, ਕਿੱਥੇ ਰਹਿੰਦੇ ਹੋ?
ਉੜਦਨ।
ਉੜਦਨ?
ਹਾਂਜੀ।
ਅੱਛਾ, ਨਸ਼ੇ ਨੂੰ ਲੈ ਕੇ ਕੀ ਸਿਖਾਇਆ ਜਾਂਦਾ ਤੇ ਖੇਡਾਂ ਨੂੰ ਲੈ ਕੇ ਕੀ ਸਮਝਾਇਆ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਖੇਡਾਂ ਹੋਣੀਆਂ ਚਾਹੀਦੀਆਂ ਨੇ ਤੇ ਨਸ਼ੇ ਨੂੰ ਲੈ ਕੇ ਕੀ ਸਮਝਾਇਆ ਜਾਂਦਾ ਸਕੂਲ 'ਚ?
ਨਸ਼ੇ ਤੋਂ ਸਾਨੂੰ ਦੂਰ ਰੱਖਦੇ ਆ। ਬੜੇ ਬੱਚਿਆਂ ਨੂੰ ਦੁਕਾਨ ਤੇ ਨਹੀਂ ਜਾਣ ਦਿੰਦੇ ਬਾਹਰ, ਸਿਕਿਉਰਿਟੀ ਗਾਰਡ ਵੀ ਮਨਾ ਕਰਦੇ ਆ ਬਾਹਰ ਜਾਣ ਤੋਂ, ਚੀਜ਼ ਖਾਣ ਨਹੀਂ ਜਾਣ ਦਿੰਦੇ ਬਾਹਰ, ਅੰਦਰ ਆਉਂਦੇ ਆ ਚੀਜ਼ ਲੈਣ ਵੀ। ਬਸ ਅੱਛੇ ਹੈ।
ਅੱਛਾ, ਸ਼ੌਂਕ ਕੀ ਕੀ ਨੇ?
ਮੈਂ IPS police ਬਣਨਾ।
Very good. ਅੱਛਾ, ਫਿਰ ਜਿਸ ਤਰ੍ਹਾਂ ਹੁਣ ਅੜੋਸ ਪੜੋਸ ਦੇ ਵਿੱਚ ਜੋ ਵੀ ਹੋ ਰਿਹਾ ਸਕੂਲ ਦੇ ਵਿੱਚ, ਯਾਨੀ ਇੱਕ ਪੁਲਿਸ ਮੁਲਾਜ਼ਮ ਦਾ ਇੱਕ ਉਹ ਹੁੰਦਾ ਹੈ ਕਿ ਜ਼ਿੰਮੇਵਾਰੀ ਹੁੰਦੀ ਹੈ ਕਿ ਅਸੀਂ ਇਹ ਚੀਜ਼ਾਂ ਤੋਂ, ਯਾਨੀ ਇਹਨਾਂ ਚੀਜ਼ਾਂ ਤੋਂ, ਮਾੜੀਆਂ ਤੋਂ ਹਟਾਉਣਾ। ਤੁਸੀਂ ਕਿੱਦਾਂ ਕਿਹੜੀ ਕਿਹੜੀ ਚੀਜ਼ਾਂ ਤੋਂ ਯਾਨੀ ਹਟਾਉਂਦੇ ਹੋ ਬੱਚਿਆਂ ਨੂੰ, ਛੋਟਿਆਂ ਨੂੰ, ਯਾਨੀ ਕਿਹਾ ਜਾਂਦਾ ਕਿ ਇਹ ਕੰਮ ਨਹੀਂ ਕਰਨੇ?
ਵੈਸੇ ਤਾਂ ਬੱਚੇ ਥੋੜ੍ਹੇ ਜਿਹੇ ਸਟਿੰਗ ਪੀਂਦੇ ਆ ਜਿਹੜੇ, ਉਹਨਾਂ ਤੋਂ ਮਨਾ ਕਰਦੇ ਆ। ਹੋਰ ਵੀ ਕਈ ਉਹ ਕਰਦੇ ਨੇ ਬੱਚੇ ਛੋਟੇ।
So thank you so much. So thank you ma'am, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ thank you ਜੀ। ਸੋ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।